देश के हित में करेंगे काम, काम करेंगे पूरे दाम। देश के हित में करेंगे काम, काम करेंगे पूरे दाम। भारतीय मजदूर संघ अमर रहे, भारतीय ਮਜ਼ਦੂਰ ਸੰਘ ਅਮਰ ਰਹੇ, भारत मजदूर संघ अमर रहे। भारत माता की, भारत माता की।
ਭਾਰਤੀ ਮਜ਼ਦੂਰ ਸੰਘ ਪੰਜਾਬ ਅੱਜ ਭਾਰਤੀ ਮਜ਼ਦੂਰ ਸੰਘ ਦਾ ਸੱਤਰਵਾਂ ਅਧਿ ਜਿਹੜਾ ਸਥਾਪਨਾ ਦਿਵਸ ਹੈ, ਉਹ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉਸੇ ਦੀ ਹੀ ਤਰਜ਼ ਤੇ ਜ਼ਿਲ੍ਹਾ ਪਠਾਨਕੋਟ ਦੇ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਵੀ ਭਾਰਤੀ ਮਜ਼ਦੂਰ ਸੰਘ ਦਾ ਸਥਾਪਨਾ ਦਿਵਸ ਝੰਡਾ ਚੜ੍ਹਾ ਕੇ ਮਨਾਇਆ ਗਿਆ। ਇਹ ਸੰਗਠਨ ਜਿਹੜਾ ਹੈ, ਸਵਰਗੀ ਦੱਤੋਪੰਤ ਠੇਂਗੜੀ ਜੀ ਨੇ ਤੇਈ ਜੁਲਾਈ ਉੱਨੀ ਸੌ ਪਚਵੰਜਾ ਨੂੰ ਇਹ ਸੰਗਠਨ ਖੜ੍ਹਾ ਕੀਤਾ ਸੀ। ਇਹ ਉੱਨੀ ਸੌ ਪਚਵੰਜਾ ਤੋਂ ਲੈ ਕੇ ਅੱਜ ਤੱਕ ਭਾਰਤ ਦਾ ਨੰਬਰ ਵਨ ਸੰਗਠਨ ਹੈ। ਇਸ ਸੰਗਠਨ ਨੂੰ ਕਾਮਯਾਬ ਕਰਨ ਵਾਸਤੇ ਜਾਂ ਇਹਨੂੰ ਚਲਾਉਣ ਵਾਸਤੇ ਸਵਰਗੀ ਸ਼ਰਧੇਯ ਦੱਦੋਪੰਤ ਠੇਂਗੜੀ ਜੀ ਨੇ ਬਹੁਤ ਮਿਹਨਤ ਕੀਤੀ। ਉਹਦੀ ਸਦਕਾ ਹੀ ਇਹ ਜਿਹੜਾ ਮਜ਼ਦੂਰਾਂ ਦਾ ਸੰਗਠਨ ਹੈ ਨੰਬਰ ਵਨ, ਅੱਜ ਇਹ ਹਿੰਦੁਸਤਾਨ 'ਚ ਵੀ ਨਹੀਂ, ਇਹ ਪੂਰੇ ਵਰਲਡ 'ਚ ਵੀ ਹੈਗਾ, ਤੇ ਉਸ ਦੀ ਬਦੌਲਤ ਇਹ ਜਿਹੜਾ ਸੰਗਠਨ ਹੈ, ਅੱਜ ਭਾਰਤੀ ਮਜ਼ਦੂਰ ਸੰਘ ਉਹਦਾ ਸਥਾਪਨਾ ਦਿਵਸ ਜਿਹੜਾ ਮਨਾ ਰਿਹਾ ਹੈ। ਧੰਨਵਾਦ।
ਵਿੱਚ ਭਾਰਤੀ ਮਜ਼ਦੂਰ ਸੰਘ ਸਥਾਪਨਾ ਦਿਵਸ ਮਨਾ ਰਿਹਾ। ਉੱਨੀ ਸੌ ਪਚਵੰਜਾ ਦੇ ਵਿੱਚ ਨਾਗਪੁਰ ਦੇ ਵਿੱਚ ਇਹ ਜਿਹੜਾ ਸ਼ੁਰੂ ਹੋਇਆ ਸੀਗਾ ਔਰ ਅੱਜ ਹਿੰਦੁਸਤਾਨ ਦਾ ਨਹੀਂ, ਵਰਲਡ ਦਾ ਨੰਬਰ ਵਨ ਸੰਗਠਨ ਦੇ ਰੂਪ ਦੇ ਵਿੱਚ ਉੱਭਰਿਆ ਆ। ਜੀ ਟਵੰਟੀ ਦਾ ਜਿਹੜਾ ਹੈ ਉਹ ਕਾਰਜਕ੍ਰਮ ਜਿਹੜਾ ਹੈ ਉਹ ਭਾਰਤ ਨੂੰ ਮਿਲਿਆ ਸੀਗਾ ਅੰਮ੍ਰਿਤਸਰ ਦੇ ਵਿੱਚ, ਤੋਂ ਜੀ ਟਵੰਟੀ ਦੇ ਕਾਰਨ ਐਲ ਟਵੰਟੀ ਦਾ ਕਾਰਜਕ੍ਰਮ ਜਿਹੜਾ ਅੰਮ੍ਰਿਤਸਰ ਕੀਤਾ ਔਰ ਅੱਜ ਕੇਵਲ ਹਿੰਦੁਸਤਾਨ ਨਹੀਂ, ਪੂਰੇ ਹਿੰਦੁਸਤਾਨ ਵਰਲਡ ਦੇ ਤੀਹ ਦੇਸ਼ ਜਿਹੜੇ ਹੈ ਉਹਦਾ ਮਾਰਗਦਰਸ਼ਨ ਭਾਰਤੀ ਮਜ਼ਦੂਰ ਸੰਘ ਕਰ ਰਿਹਾ ਮਜ਼ਦੂਰਾਂ ਮਜ਼ਦੂਰਾਂ ਦੇ ਹਿ- ਹਿੱਤ ਦੇ ਦੇ ਲਈ। ਔਰ ਅ, ਆਪਾਂ ਅਲੱਗ-ਅਲੱਗ ਮ- ਮੰਗਾਂ ਨੂੰ ਲੈ ਕੇ ਦੇਸ਼ ਦੇ ਨਾਲ, ਪੰਜਾਬ 'ਚ, ਸੈਂਟਰ 'ਚ ਤੋਂ ਮਜ਼ਦੂਰਾਂ ਦੇ ਹੱਕਾਂ ਦੇ ਲਈ ਲੜਦੇ ਰਹਿੰਦੇ ਹਾਂ ਔਰ ਮਜ਼ਦੂਰਾਂ ਨੂੰ ਹੱਕ ਦਿਵਾਉਂਦੇ ਹਾਂ। ਇਹ ਸਾਰਾ ਕੰਮ ਜਿਹੜਾ ਕਰਦੇ ਹਾਂ। ਅੱਜ ਜਿਹੜਾ ਜਿਹੜਾ ਸਥਾਪਨਾ ਦਿਵਸ ਜਿਹੜਾ ਹੈ ਉਹ ਉਸ ਕੜੀ ਦੇ ਰੂਪ ਦੇ ਵਿੱਚ ਪਠਾਨਕੋਟ ਨਗਰ ਨਿਗਮ ਵਿੱਚ ਵੀ ਮਨਾਇਆ ਗਿਆ ਬੜੇ ਧੂਮਧਾਮ ਦੇ ਨਾਲ। ਇਹਦੇ ਲਈ ਮੈਂ ਸਾਰੇ ਲੋਕਾਂ ਦਾ, ਜਿਹੜੇ ਕਿ ਇੱਥੇ ਕਾਰਜਕਰਤਾ ਆਇਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਉਹ ਪ੍ਰੈਸ ਦਾ ਵੀ ਧੰਨਵਾਦ ਕਰਦਾ ਜਿਹੜੇ ਸਾਡੀ ਖਬਰਾਂ ਜਿਹੜੀਆਂ ਦੂਰ ਲੈ ਕੇ ਜਾਂਦੀ।